ਸੰਗਤ ਦੀ ਕਚਹਿਰੀ 'ਚ ਸੁਖਬੀਰ ਬਾਦਲ ਦੇ ਗਧੇ ਤੇ ਬਿਠਾ ਕੇ ਜੁੱਤੀਆਂ ਦਾ ਹਾਰ ਪਾਇਆ, ਪਰ ਮਰੇ ਹੋਏ ਮੁਰਦੇ ਸੁਖਬੀਰ ਬਾਦਲ ਨੂੰ ਦੁਬਾਰਾ ਤੋਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ, ਯਾਨੀ ਮੁਰਦਿਆਂ ਨੇ ਮੁਰਦਿਆਂ ਦਾ ਪ੍ਰਧਾਨ ਬਣਾਇਆ ਇਹ ਸੁਖਬੀਰ ਬਾਦਲ ਨੂੰ, ਮਰੇ ਹੋਏ ਨੂੰ। ਸੁਖਬੀਰ ਬਾਦਲ ਕਹਿੰਦਾ ਗੁਰੂ ਘਰ ਦੀ ਗੋਲਕ ਨਹੀਂ ਛੱਡਣੀ, ਕਿਉਂਕਿ ਅਰਬਾਂ ਖਰਬਾਂ ਰੁਪਈਆ ਰੋਜ਼ ਦਾ ਬਣਦਾ। ਪੰਜਾਬ ਦਾ ਸੀਐਮ ਬਣਾਵੋ ਭਾਵੇਂ ਨਾ ਬਣਾਵੋ, ਵੋਟਾਂ ਪਾਵੋ ਭਾਵੇਂ ਨਾ ਪਾਵੋ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਗੁਰੂ ਘਰ ਦੀ ਗੋਲਕ ਵਿੱਚੋਂ ਹੀ ਇੰਨੀ ਕਮਾਈ ਆਉਂਦੀ ਆ ਤੇ ਸੀਐਮ ਬਣਨ ਦੀ ਕੀ ਲੋੜ ਆ, ਕਿਉਂਕਿ ਇੰਨੀ ਕਮਾਈ ਗੁਰਦੁਆਰੇ ਦੀ ਗੋਲਕ ਚੋਂ ਆਉਂਦੀ ਆ ਸੁਖਬੀਰ ਬਾਦਲ ਨੂੰ। ਅੱਜ ਮਰਿਆਂ ਹੋਇਆਂ ਨੇ ਮਰੇ ਹੋਏ ਨੂੰ ਪ੍ਰਧਾਨ ਬਣਾਇਆ, ਕਿਉਂਕਿ ਉਹ ਸਾਰੇ ਹੀ ਮੁਰਦੇ ਨੇ, ਮਰੀਆਂ ਹੋਈਆਂ ਜ਼ਮੀਰਾਂ ਵਾਲੇ ਨੇ, ਜਿਨ੍ਹਾਂ ਨੂੰ ਦੀਂਹਦਾ ਨਹੀਂ ਕਿ ਸੁਖਬੀਰ ਬਾਦਲ ਦੀ ਖਾਨਦਾਨੀ ਬਾਦਲ ਦੀ ਨੇ ਕਿੰਨਾ ਘਾਣ ਕੀਤਾ ਪੰਥ ਦਾ। ਤੁਸੀਂ TV ਦੀ ਸਕਰੀਨ ਤੇ ਸੰਗਤੇ ਦੇਖ ਸਕਦੇ ਹੋ ਇਹਨਾਂ ਦੇ ਕੀਤੇ ਹੋਏ ਗੁਨਾਹ ਪਾਪੀਆਂ ਦੇ ਉਹ ਸਬੂਤ ਨੇ, ਤੁਸੀਂ TV ਦੀ ਸਕਰੀਨ ਤੇ ਦੇਖੋ। ਜਿਹੜਾ ਪ੍ਰਕਾਸ਼ ਬਾਦਲ ਸੀ, ਉਸ ਪਾਪੀ ਬੁੱਚੜ ਨੇ ਇੰਦਰਾ ਗਾਂਧੀ ਨਾਲ ਮਿਲ ਕੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਾਇਆ, ਕਿਉਂਕਿ ਜਿਹੜਾ ਹਰਮੰਦਰ ਸਾਹਿਬ ਦੇ ਏਰੀਏ ਦਾ ਡੀਸੀ ਸੀ ਉਸਨੇ ਜਵਾਬ ਦੇ ਦਿੱਤਾ ਸੀ ਕਿ ਮੈਂ ਨਹੀਂ ਸਾਈਨ ਕਰੂੰਗਾ ਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਜਾਵੇ, ਕਹਿੰਦਾ ਮੇਰੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ। ਫੇਰ ਪ੍ਰਕਾਸ਼ ਬਾਦਲ ਨੇ ਆਪਣੇ ਰਿਸ਼ਤੇਦਾਰ ਨੂੰ ਰਾਤੋਂ ਰਾਤ ਡੀਸੀ ਲਾਇਆ, ਮਹੇਸ਼ ਇੰਦਰ ਨੂੰ, ਉਹਨੂੰ ਡੀਸੀ ਲਾ ਕੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਾਇਆ। ਸੋਨੂੰ ਸਭ ਨੂੰ ਪਤਾ 1978 ਦੇ ਵਿੱਚ ਇਸ ਪਾਪੀ ਨੇ ਨਿਰੰਕਾਰੀਆਂ ਤੋਂ 13 ਸਿੰਘ ਸ਼ਹੀਦ ਕਰਾਏ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਈ। ਉਸ ਤੋਂ ਬਾਅਦ ਇਹਨੇ ਕਿੰਨੇ ਕਾਂਡ ਕੀਤੇ ਨੇ, ਕਿਉਂਕਿ ਜਿੰਨੇ ਪੁਲਿਸ ਵਾਲਿਆਂ ਨੂੰ ਉੱਚੇ ਅਹੁਦੇ ਦਿੱਤੇ, ਉਹ ਬੁੱਚੜ ਪੁਲਿਸ ਵਾਲਿਆਂ ਨੂੰ, ਜਿਨ੍ਹਾਂ ਪੁਲਿਸ ਵਾਲਿਆਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਘਰਾਂ ਚੋਂ ਕੱਢ ਕੇ ਬੇਗੁਨਾਹਾਂ ਨੂੰ ਮਾਰਿਆ ਸੜਕਾਂ ਤੇ ਕੱਢ ਕੱਢ ਕੇ, ਉਹ ਪੁਲਿਸ ਵਾਲਿਆਂ ਨੂੰ ਉੱਚੇ ਅਹੁਦੇ ਦਿੱਤੇ ਇਹ ਸੁਖਬੀਰ ਬਾਦਲ ਬੁੱਚੜ ਨੇ। ਇਹਦੀ ਸਰਕਾਰ ਸੀ ਕੰਜਰ ਦੀ। ਤੁਸੀਂ ਦੇਖੋ ਉਹ ਸੌਦੇ ਸਾਧ ਦੀ ਫੋਟੋ ਹੱਥ 'ਚ ਫੜ ਕੇ ਇਹਦੀ ਧਰਮ ਪਤਨੀ, ਤੁਸੀਂ ਦੇਖੋ ਉਹ ਚੱਕ ਕੇ ਤੁਰੀ ਫਿਰਦੀ ਸੀ ਕਿ ਉਹ ਵੀ ਮਰੀ ਹੋਈ ਜ਼ਮੀਰ ਵਾਲੀ ਆ। ਉਹਦੀਆਂ ਫੋਟੋਆਂ ਹੱਥ 'ਚ ਫੜ ਫੜ ਕੇ ਉਹ ਲਹਾਉਂਦੀ ਸੀ ਫੋਟੋਆਂ। ਘਰੇ ਵੀ ਇਹਨਾਂ ਨੇ ਬੈੱਡਰੂਮ ਦੇ ਵਿੱਚ ਉਹਦੀ ਫੋਟੋ ਲਾ ਰੱਖੀ ਆ ਸੌਦੇ ਸਾਧ ਦੀ, ਬੁੱਚੜ ਦੀ, ਬਲਾਤਕਾਰੀ ਦੀ, ਜਿਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਈ।
ਅੱਜ ਇਹ ਕਿਹੜੀਆਂ ਗੱਲਾਂ ਕਰਦੇ ਨੇ ਕਿ ਅਸੀਂ ਅਕਾਲੀ ਦਲ ਆ? ਅਕਾਲੀ ਦਲ ਨਹੀਂ, ਖਾਲੀ ਦਲ ਆ। ਇਹ ਮੁਰਦੇ ਨੇ, ਮਰੇ ਹੋਏ, ਮਰੇ ਹੋਏ ਨੇ ਇਹ ਸੁਖਬੀਰ ਬਾਦਲ। ਇਹ ਮੁਰਦਿਆਂ ਨੂੰ ਮਰੇ ਹੋਏ ਵੋਟਾਂ ਪਾਉਂਦੇ ਨੇ, ਉਹੀ ਇਹਨਾਂ ਨੂੰ ਦੁਬਾਰਾ ਤੋਂ ਫੇਰ ਪ੍ਰਧਾਨ ਚੁਣਦੇ ਨੇ। ਕਿਉਂ? ਕਿਉਂਕਿ ਉਹ ਮੁਰਦਿਆਂ ਨੂੰ ਵੀ ਪੈਸੇ ਮਿਲਦੇ ਨੇ ਗੁਰੂ ਦੀ ਗੋਲਕ ਵਿੱਚੋਂ, ਗੁਰਦੁਆਰਿਆਂ ਦੀ ਗੋਲਕ ਵਿੱਚੋਂ ਪੈਸਾ ਮਿਲਦਾ, ਕਿਉਂਕਿ ਕਰੋੜਾਂ ਖਰਬਾਂ ਰੁਪਈਆ ਦਾ ਮੱਥਾ ਟੇਕਿਆ ਜਾਂਦਾ। 22,000 ਕਿੱਲਾ ਤਾਂ ਜ਼ਮੀਨ ਦਾ ਗੁਰਦੁਆਰੇ ਕੋਲੇ, ਸ਼੍ਰੋਮਣੀ ਕਮੇਟੀ ਕੋਲੇ 22,000 ਕਿੱਲਾ ਜ਼ਮੀਨ ਦਾ ਉਹ ਮਹਾਰਾਜਾ ਰਣਜੀਤ ਸਿੰਘ ਨੇ ਦਾਨ ਕੀਤਾ ਸੀ। ਅੱਜ ਉਹਦੀ ਕਮਾਈ ਖਾਂਦੇ ਨੇ, ਗੁਰੂ ਘਰਾਂ ਦੀ ਗੋਲਕ ਦੀ ਕਮਾਈ ਖਾਂਦੇ ਨੇ। ਸੰਗਤ ਟੇਕ ਕੇ ਆਉਂਦੀ ਆ ਮੱਥਾ ਕਿ ਜੀ ਇਹ ਪੈਸਾ ਗਰੀਬਾਂ ਦੇ ਮੂੰਹ 'ਚ ਜਾਊਗਾ, ਪਰ ਗਰੀਬਾਂ ਦੇ ਮੂੰਹ 'ਚ ਨਹੀਂ ਜਾਂਦਾ, ਬਾਦਲਾਂ ਦੇ ਮੂੰਹ 'ਚ ਜਾਂਦਾ। ਜਿਨ੍ਹਾਂ ਨੇ ਇਹਨੂੰ ਪ੍ਰਧਾਨ ਚੁਣਿਆ ਉਹਨਾਂ ਦੇ ਮੂੰਹ 'ਚ ਜਾਂਦਾ, ਜਾਣੀ ਇੱਕ ਗੈਂਗਸਟਰਾਂ ਦੇ ਮੂੰਹ 'ਚ ਜਾਂਦਾ, ਮੁਰਦਿਆਂ ਦੇ ਮੂੰਹ 'ਚ ਜਾਂਦਾ। ਇਹ ਆਪਣੇ ਗੰਦੇ ਖੂਨ ਨੂੰ, ਸੜੇ ਹੋਏ ਖੂਨ ਨੂੰ ਪਾਲਦੇ ਨੇ। ਜਿਨ੍ਹਾਂ ਨੇ ਵੀ ਇਹਨੂੰ ਪ੍ਰਧਾਨ ਚੁਣਿਆ ਮੁਰਦਿਆਂ ਦਾ, ਗੁਰੂ ਦੀ ਗੋਲਕ ਦੇ ਵਿੱਚੋਂ ਪੈਸਾ ਕੱਢ ਕੇ ਆਪਣੇ ਮੁਰਦਿਆਂ ਨੂੰ ਮੁਰਦੇ ਖਵਾਉਂਦੇ ਨੇ। ਇਹ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਨੇ ਸੰਗਤ ਜੀ, ਮਰੀਆਂ ਹੋਈਆਂ ਜ਼ਮੀਰਾਂ ਵਾਲੇ। ਇਹ ਮੁਰਦਿਆਂ ਨੇ ਮੁਰਦਿਆਂ ਦਾ ਪ੍ਰਧਾਨ ਚੁਣਿਆ ਕਿ ਕਿਸੇ ਨੇ ਨਹੀਂ ਮੰਨਦੇ, ਕੋਈ ਵੀ ਸੰਗਤ ਨਹੀਂ ਮੰਨਦੀ। ਇਹ ਅਕਾਲੀ ਦਲ ਆ, ਇਹ ਖਾਲੀ ਦਲ ਆ, ਦਿਮਾਗ ਤੋਂ ਖਾਲੀ ਦਲ ਆ, ਕਿਉਂਕਿ ਗੁਰੂ ਘਰ ਦੀ ਗੋਲਕ ਲੁੱਟਦਾ, ਪੰਜਾਬ ਨੂੰ ਤਬਾਹ ਕਰਨ ਵਾਲਾ ਖਾਲੀ ਦਲ ਆ ਇਹ। ਇਹ ਖਾਲੀ ਦਲ ਕੰਜਰਾਂ ਨੂੰ ਪਿੰਡਾਂ 'ਚ ਨਾ ਵੜਨ ਤੋਂ ਵਿਰੋਧ ਕਰੋ। ਪਰ ਇਹ ਪਾਪੀ ਕਹਿੰਦੇ ਨੇ ਅਸੀਂ ਪੰਜਾਬ ਦੇ ਸੀਐਮ ਬਣੀਏ ਭਾਵੇਂ ਨਾ ਬਣੀਏ, ਕਿਉਂਕਿ ਗੁਰੂ ਘਰ ਦੀ ਗੋਲਕ ਵਿੱਚੋਂ ਹੀ ਇੰਨੀ ਕਮਾਈ ਆਉਂਦੀ ਆ, ਓਨੇ ਪੈਸੇ ਪੰਜਾਬ ਦਾ ਸੀਐਮ ਨਹੀਂ ਕਮਾ ਸਕਦਾ ਜਿੰਨੇ ਪੈਸੇ ਇਹ ਬੁੱਚੜ ਬਾਦਲ ਕੇ ਕਮਾਉਂਦੇ ਨੇ। ਹੁਣ ਗੁਰੂ ਦੀ ਸੰਗਤ ਨੂੰ ਚਾਹੀਦਾ ਕਿ ਇਕੱਠੇ ਹੋ ਕੇ ਸੰਗਤ ਜਾਵੇ ਅਕਾਲ ਤਖਤ ਸਾਹਿਬ ਤੇ, ਉੱਥੋਂ ਜਾ ਕੇ ਆਜ਼ਾਦ ਕਰਾ ਲਵੇ, ਕਿਉਂਕਿ ਇਹਨਾਂ ਦੀ ਪਿਓ ਦੀ ਜੰਗੀਰ ਨਹੀਂ ਇਹ ਕਿ ਇਹ ਚੁੱਪ ਕਰਕੇ ਗੁਰਦੁਆਰਿਆਂ ਤੇ ਕਬਜ਼ਾ ਕਰੀ ਰੱਖਣਗੇ। ਇਹ ਸੰਗਤ ਦੇ ਗੁਰਦੁਆਰੇ ਨੇ, ਸੰਗਤ ਮੱਥਾ ਟੇਕਦੀ ਆ। ਅੱਜ ਸੰਗਤ ਨੂੰ ਜਾਗਣ ਦੀ ਲੋੜ ਆ। ਜੇ ਸੰਗਤ ਇਕੱਠੀ ਹੋ ਕੇ ਦਰਬਾਰ ਸਾਹਿਬ ਜਾਵੇ ਤਾਂ ਉਹ ਅਕਾਲ ਤਖਤ ਸਾਹਿਬ ਨੂੰ ਆਜ਼ਾਦ ਕਰਾ ਸਕਦੀ ਆ। ਇਹ ਸੰਗਤ ਦੀ ਮਰਜ਼ੀ ਆ, ਪਰ ਸੰਗਤ ਨੂੰ ਇਹਨਾਂ ਨੇ ਧੜਿਆਂ 'ਚ ਵੰਡ ਲਿਆ, ਕਿਉਂਕਿ ਜਿਹੜੇ ਲੀਡਰ ਟਾਈਪ ਲੋਕ ਨੇ, ਜਿਹੜੇ ਕਹਿੰਦੇ ਨੇ ਅਸੀਂ ਸਿੱਖ ਜਥੇਬੰਦੀਆਂ ਦੇ ਲੀਡਰ ਆ, ਉਹ ਸਾਰੇ ਵਿਕੇ ਹੋਏ ਨੇ, ਮੁਰਦੇ ਨੇ, ਮਰੇ ਹੋਏ ਨੇ। ਉਹ ਮੁਰਦੇ ਮਰੇ ਹੋਏ ਨੇ ਕਿਉਂਕਿ ਉਹਨਾਂ ਨੂੰ ਵੀ ਹਿੱਸਾ ਮਿਲਦਾ ਗੁਰੂ ਦੀ ਗੋਲਕ ਵਿੱਚੋਂ। ਇਹ ਗੁਰੂ ਦੀ ਗੋਲਕ ਚੋਰ ਗੈਂਗਸਟਰ ਨੇ। ਇਹ ਗੈਂਗਸਟਰਾਂ ਦੇ ਨਾਲ ਕਿਵੇਂ ਤੁਸੀਂ ਨਿਬੜਨਾ ਸੰਗਤੇ ਜ਼ਰੂਰ ਦੇਖੋ, ਵਿਚਾਰ ਕਰੋ, ਇਹ ਪਾਪੀਆਂ ਦਾ ਵਿਰੋਧ ਕਰੋ। ਪਰ ਇੱਕ ਗੱਲ ਧਿਆਨ ਨਾਲ ਸੁਣ ਲਓ, ਪਰਮਾਤਮਾ ਦੇਖਦਾ, ਪਰਮਾਤਮਾ ਦੇਖਦਾ, ਕਿਉਂਕਿ ਇੱਕ ਦਿਨ ਇਹਨਾਂ ਦਾ ਸਾਰਿਆਂ ਦਾ ਵਿਨਾਸ਼ ਹੋ ਜਾਏਗਾ, ਦੁਨੀਆ ਤੇ ਕੁਛ ਨਹੀਂ ਬਚੇਗਾ ਇਹਨਾਂ ਪਾਪੀਆਂ ਬੁੱਚੜਾਂ ਦਾ। ਇਹ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਮੁਰਦਿਆਂ ਦੀ ਖਾਤਮਾ ਹੋ ਜਾਏਗਾ, ਇਹਨਾਂ ਦੀ ਕੁੱਲ ਦੇ ਵਿੱਚੋਂ ਇੱਕ ਵੀ ਬੰਦਾ ਜਿਉਂਦਾ ਨਹੀਂ ਰਹੇਗਾ। ਇਹ ਗੱਲ ਯਾਦ ਰੱਖ ਲਿਓ, ਯਾਦ ਰੱਖ ਲਿਓ, ਇੱਕ ਵੀ ਬੰਦਾ ਜਿਉਂਦਾ ਨਹੀਂ ਰਹੇਗਾ। ਇਹਨਾਂ ਨੂੰ ਵੋਟਾਂ ਪਾ ਕੇ ਬਣਾਉਣ ਵਾਲਾ ਨਾ ਜਿਉਂਦਾ ਰਹੇ ਤੇ ਨਾ ਇਹ ਕੰਜਰ ਬਾਦਲ ਕੇ ਰਹਿਣ, ਕਿਉਂਕਿ ਪ੍ਰਮਾਤਮਾ ਦੇਖਦਾ ਇਹਨਾਂ ਪਾਪੀਆਂ ਨੇ ਉਹ ਕੰਮ ਕੀਤੇ ਨੇ ਜੋ ਮੁਗਲਾਂ ਨੇ ਨਹੀਂ ਕੀਤੇ, ਜੋ ਅੰਗਰੇਜ਼ਾਂ ਨੇ ਨਹੀਂ ਕੀਤੇ, ਉਹ ਜ਼ੁਲਮ ਕਰੇ ਨੇ। ਸਿੱਖਾਂ ਦੇ ਬਾਣੇ 'ਚ ਆ ਕੇ ਸਿੱਖਾਂ ਦਾ ਘਾਣ ਕੀਤਾ ਇਹਨਾਂ ਪਾਪੀਆਂ ਹਰਾਮੀਆਂ ਨੇ। ਪਹਿਲੇ ਜਿਹੜੇ ਜਥੇਦਾਰ ਰੱਖੇ ਸੀ ਉਹਨਾਂ ਨੇ ਇਹਨਾਂ ਨੂੰ ਪੰਥ ਤੋਂ ਨਹੀਂ ਸੇਕਿਆ, ਕਿਉਂਕਿ ਉਹ ਪਾਪੀ ਵੀ ਸਿਰਫ ਆਪਣਾ ਪੇਪਰ ਵਰਕ ਪੂਰਾ ਕਰ ਗਏ। ਇਹਨਾਂ ਦੇ ਗੁਨਾਹ ਇੰਨੇ ਸੀ, ਇਹਨਾਂ ਨੂੰ ਪੰਥ ਤੋਂ ਸੇਕਣਾ ਸੀ, ਉਹਨਾਂ ਨੇ ਨਹੀਂ ਸੇਕਿਆ। ਆ ਹੁਣ ਇੱਕ ਹੋਰ ਗੜਗੱਜ ਲਿਆਂਦਾ, ਉਸ ਪਾਪੀ ਨੂੰ ਵੀ ਖਵਾਈ ਜਾਂਦੇ ਨੇ, ਉਹ ਪਾਪੀ ਵੀ ਖਾਈ ਜਾਂਦਾ। ਗੱਲਾਂ ਇਹ ਧਰਮ ਦੀਆਂ ਕਰਦੇ ਨੇ, ਧਰਮ ਤੋਂ ਕਰੋੜਾਂ ਕੋਹਾਂ ਦੂਰ ਨੇ। ਗੁਰੂ ਦੀ ਗੋਲਕ ਚੋਰ ਗੈਂਗਸਟਰ ਨੇ, ਇਹ ਤੋਂ ਵੱਧ ਕੇ ਕੁਛ ਵੀ ਨਹੀਂ ਸੰਗਤੇ। ਇਹ ਗੈਂਗਸਟਰਾਂ ਦਾ ਵਿਰੋਧ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।